ਜੈ ਹਿੰਦ ਸਾਰੇ ਵੀਰਾਂ ਨੂੰ ਜੀ। New generation welfare society ਤੋਂ ਰਿਪੋਰਟ ਕਰ ਰਹੇ ਹਾਂ ਤੇ ਸਾਡੇ ਕੋਲ ਇੱਕ ਕੇਸ ਆਇਆ ਸੀਗਾ। ਕੇਸ ਇਹ ਸੀਗਾ ਕਿ ਪ੍ਰਿਆ ਨਾਮ ਦੀ ਬੱਚੀ ਹੈ, ਜਿਹਦੇ ਹਾਰਟ ਦਾ ਆਪਰੇਸ਼ਨ ਹੋਣਾ ਸੀਗਾ, ਹਾਰਟ ਦੀ ਸਰਜਰੀ ਹੋਣੀ ਹੈ, ਵਿੱਚ ਬਟਨ ਪੈਣਾ, ਹਾਰਟ ਦੇ ਵਿੱਚ ਹੋਲ ਹੈ। ਤੇ ਸਾਡੇ ਕੋਲ ਇੱਕ ਕੇਸ ਆਇਆ ਸੀਗਾ ਰੈਫਰੈਂਸ ਨਿਤਿਸ਼ ਜੀ ਤੋਂ, ਤੇ ਕੇਸ ਦੇ ਵਿੱਚ ਇਹ ਸੀਗਾ ਕਿ ਇਹਨਾਂ ਨੂੰ ਲੋੜ ਸੀਗੀ ਪੈਸੇ ਦੀ, ਤੇ ਸਾਡੇ ਤੱਕ ਇਹ ਕੇਸ ਪਹੁੰਚਿਆ ਸੀਗਾ ਕਿ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਤੁਹਾਨੂੰ ਪੈਸੇ ਦੀ ਲੋੜ ਸੀ, ਅਸੀਂ ਤੁਹਾਡੇ ਕੋਲ ਪਹੁੰਚੇ, ਤੁਹਾਡੀ ਮਦਦ ਹੋ ਚੁੱਕੀ ਹੈ?
ਹਾਂਜੀ।
ਤੁਸੀਂ ਕਿੰਨੀ ਅਮਾਉਂਟ ਕਿਹਾ ਸੀਗਾ ਸ਼ੇਅਰ ਕਰਨ ਵਾਸਤੇ?
ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਏ ਇਹਨਾਂ ਨੇ ਮੰਗਿਆ ਸੀਗਾ। ਸਾਡੇ ਜਿੰਨੇ ਵੀ ਡੋਨਰ ਨੇ, ਜਿਨ੍ਹਾਂ ਨੇ ਵੀ ਸੇਵਾ ਕੀਤੀ, ਉਹਨਾਂ ਦੀ ਇੱਕ ਅਲੱਗ ਵੀਡੀਓ ਬਣਾ ਕੇ ਨਾਮ ਪਾਵਾਂਗੇ। ਜਿਨ੍ਹਾਂ ਕੋਲ ਸਕੈਨਰ ਭੇਜਿਆ, ਕੁਝ ਆਏ ਇੱਥੇ ਸੇਵਾ ਦੇ ਕੇ ਗਏ, ਤੇ ਸਾਰਿਆਂ ਦੀ ਸੇਵਾ ਜੋੜਦੇ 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 ਅੱਜ ਤੁਹਾਡੇ ਕੋਲ ਚਾਲੀ ਹਜ਼ਾਰ ਪੂਰਾ ਹੋ ਗਿਆ।
ਹਾਂਜੀ ਹਾਂਜੀ।
ਅੱਜ ਇਹਨਾਂ ਕੋਲ ਚਾਲੀ ਹਜ਼ਾਰ ਪੂਰਾ ਹੋ ਗਿਆ। ਤੁਸੀਂ ਆਪਰੇਸ਼ਨ ਕਰਾਉਣ ਕਦੋਂ ਨਿਕਲਣਾ?
ਬਸ ਹੁਣੇ ਸਰ, ਦਸ ਵਜੇ ਤੱਕ ਗੱਲ।
ਅੱਜ ਚੌਦਾਂ ਤਰੀਕ ਹੈ ਤੇ ਇਹਨਾਂ ਨੇ ਅੱਜ ਰਾਤੀ ਸਾਢੇ ਦਸ ਵਜੇ ਆਪਰੇਸ਼ਨ ਕਰਾਉਣ ਨਿਕਲ ਪੈਣਾ ਤੇ ਰਾਤ ਦੇ ਦਸ ਵੱਜਣ ਵਾਲੇ ਨੇ। ਤੇ ਅੱਜ ਅਸੀਂ ਇਹਨਾਂ ਨੂੰ ਵਿਦਾ ਕਰਨ ਆਏ ਹਾਂ, ਤੇ ਅਸੀਂ ਸਾਰੇ ਇਹ ਪ੍ਰੇ ਕਰਦੇ ਹਾਂ ਤੇ ਤੁਸੀਂ ਵੀ ਸਾਰੇ ਇਹ ਪ੍ਰੇ ਕਰਿਓ ਕਿ ਬੱਚੇ ਦਾ ਆਪਰੇਸ਼ਨ ਵਧੀਆ ਹੋ ਜਾਵੇ, ਤੇ ਬੱਚਾ ਆਪਰੇਸ਼ਨ ਕਰਾਉਣ ਚੱਲਿਆ, ਬੱਚੇ ਦਾ ਆਪਰੇਸ਼ਨ ਸਕਸੈਸਫੁਲ ਹੋਵੇ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀ ਸੇਵਾ ਪਾਉਣ ਦੀ ਕੀਤੀ।